ਦਰਬਾਰ ਸਾਹਿਬ ਉੱਤੇ ਜਿਹੜਾ ਫੌਜੀ ਹਮਲਾ, ਇਹ ਭਾਰਤੀ ਸਟੇਟ ਦੀ ਜਿਹੜੀ ਘੱਟ ਗਿਣਤੀਆਂ ਪ੍ਰਤੀ ਨੀਤੀ ਆ, ਜਿਹੜੀ ਅੱਡ-ਅੱਡ ਸੂਬਿਆਂ ਪ੍ਰਤੀ ਨੀਤੀ ਆ, ਉਹਦਾ ਇੱਕ ਗੁੰਦਮਾ ਇਜ਼ਹਾਰ ਆ। ਇਹ ਉਹੀ ਮੁਲਕ ਆ ਜਿਹਦੇ ਸੰਵਿਧਾਨ ਦੇ ਵਿੱਚ ਲਿਖਿਆ ਸੀ, India, Bharat is a union of states, ਇਹ ਰਾਜਾਂ ਦਾ ਸੰਘ ਆ। ਭਾਰਤ ਨੇ ਰਾਜ ਨਹੀਂ ਬਣਾਏ, ਰਾਜਾਂ ਨੇ ਭਾਰਤ ਬਣਾਇਆ। ਇਹ ਉਹੀ ਮੁਲਕ ਆ ਜਿਹਦੇ ਹੱਥ 'ਚ ਰਾਜ ਸੱਤਾ ਆਈ 47 ਤੋਂ ਪਹਿਲਾਂ, ਜਿਹਨੇ ਜ਼ੋਰ ਨਾਲ ਇਹ ਗੱਲ ਰੱਖੀ ਕਿ ਕਾਂਗਰਸ ਪਾਰਟੀ ਦੇ ਯੂਨਿਟ ਆ ਜਿਹੜੇ ਰਿਆਸਤਾਂ ਦੇ ਆਧਾਰ ਤੇ ਨਹੀਂ, ਬੋਲੀ ਦੇ ਆਧਾਰ ਤੇ ਬਣਾਏ ਜਾਣਗੇ, ਬੋਲੀ ਦੇ ਆਧਾਰ ਤੇ ਸੂਬੇ ਬਣਾਏ ਜਾਣਗੇ। 1980 ਦੀਆਂ ਤੱਕ ਮੁਲਕ ਚੱਲਦਾ ਰਿਹਾ, ਸਰਕਾਰਾਂ ਬਣਦੀਆਂ ਰਹੀਆਂ, ਟੁੱਟਦੀਆਂ ਰਹੀਆਂ, ਸਿਆਸੀ ਪਾਰਟੀਆਂ ਵੀ ਉੱਭਰੀਆਂ, ਇੱਕ ਪਾਰਟੀ ਦਾ ਇੱਕ ਅਧਿਕਾਰ ਰਿਹਾ। ਪਰ ਕੁਦਰਤੀ ਇਹ ਗੱਲ ਹੋਈ ਕਿ ਪੰਜਾਬ ਦੇ ਅੰਦਰ ਦੋ ਮਸਲੇ ਸੀ ਜਿਹੜੇ ਉਹ ਵੱਡੇ ਜ਼ੋਰ ਨਾਲ ਉੱਭਰੇ। ਪਹਿਲਾ ਮਸਲਾ ਸੀ ਰਾਜਾਂ ਨੂੰ ਵੱਧ ਅਧਿਕਾਰ ਦੇਣ ਦਾ। ਦੂਜਾ ਸਵਾਲ ਇਹ ਸੀ ਕਿ ਇਸ ਮੁਲਕ ਦੇ ਅੰਦਰ ਘੱਟ ਗਿਣਤੀਆਂ ਦੀ ਜਿਹੜੀ ਵਿਲੱਖਣ ਹੋਂਦ ਆ ਜਾਂ ਉਹਨਾਂ ਦੇ ਜੋ ਪਹਿਚਾਣ ਆ, ਉਹਨਾਂ ਦੀਆਂ ਕਦਰਾਂ ਕੀਮਤਾਂ ਨੇ, ਉਹਨਾਂ ਦਾ ਇਤਿਹਾਸ ਆ, ਉਹਨਾਂ ਦੀਆਂ ਪਰੰਪਰਾਵਾਂ ਨੇ, ਇਹਨੂੰ ਖੋਰਾ ਲਾਇਆ ਜਾ ਰਿਹਾ, ਇਹਨੂੰ ਕਿਵੇਂ ਬਚਾਇਆ ਜਾਵੇ? ਕਿਉਂਕਿ 47 ਤੋਂ ਬਾਅਦ ਜੋ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਸੀ, ਭਾਰਤੀ ਸੰਵਿਧਾਨ ਅਕਾਤਮਿਕ ਵੀ ਆ ਜੀ, ਭਾਰਤੀ ਸੰਵਿਧਾਨ ਫੈਡਰਲਿਜ਼ਮ ਵੀ ਆ ਜੀ, ਗੋਲ ਗੱਲਾਂ ਬਹੁਤ ਸੀ ਉਹਦੇ ਵਿੱਚ, ਪਰ ਸਟੇਟ ਨੇ ਇੱਕ ਪਾਸੇ ਨੂੰ ਤਾਂ ਤੁਰਨਾ ਹੁੰਦਾ ਨਾ। ਭਾਰਤ ਦੀ ਸਰਕਾਰ ਨੇ ਇਸ ਮੁਲਕ ਨੂੰ ਕਿਹਾ ਤਾਂ ਇਹੀ ਸੀ ਕਿ ਫੁੱਲਾਂ ਦਾ ਗੁਲਦਸਤਾ, ਕਿਹਾ ਤਾਂ ਇਹੀ ਜਾਂਦਾ ਸੀ ਜਿੰਨੇ ਰਾਜ ਮਜ਼ਬੂਤ ਹੋਣਗੇ ਉਨੇ ਹੀ ਮੁਲਕ ਮਜ਼ਬੂਤ ਹੋਊ। ਦੇ ਵਿੱਚ ਉਹਨਾਂ ਨੇ ਸ਼ੁਰੂ ਦੇ ਵਿੱਚ ਇਹ ਜਿਹੜਾ ਬਹੁ ਕੌਮੀ ਦੇਸ਼ ਆ, ਇਹਨੂੰ ਇੱਕ ਭਾਰਤੀ ਕੌਮ ਨੂੰ ਸਿਰਜਣਾ ਦਾ ਪ੍ਰੋਜੈਕਟ ਆ ਜਿਹੜਾ ਭਾਰਤੀ ਸਟੇਟ ਨੇ ਕਹਿ ਲਓ, ਸਰਕਾਰ ਨੇ ਕਹਿ ਲਓ, ਹਾਕਮ ਜਮਾਤ ਨੇ ਕਹਿ ਲਓ, ਸ਼ੁਰੂ ਕਰ ਲਿਆ ਸੀ, ਜਿਹਦੇ ਕਰਕੇ ਸੰਵਿਧਾਨ ਦੇ ਵਿੱਚ ਜਿੰਨੇ ਫੈਡਰਲ ਅੰਸ਼ ਸੀ ਉਹ ਕੱਲੇ ਕੱਲੇ ਕਰਕੇ ਮੇਟਣੇ ਸ਼ੁਰੂ ਕਰਤੇ।
ਤਾਕਤਾਂ ਦਾ ਕੇਂਦਰੀਕਰਨ ਕਰਨਾ ਸ਼ੁਰੂ ਕਰਤਾ, ਕਾਂਗਰਸ ਦੇ ਰਾਜ ਦੇ ਵਿੱਚ ਹੀ ਹੋਇਆ। ਜਦੋਂ ਐਮਰਜੈਂਸੀ ਲੱਗੀ 75 ਦੇ ਵਿੱਚ, ਤੁਹਾਨੂੰ ਵੀ, ਕਿਉਂਕਿ ਭਾਰਤ ਇੱਕ ਇਹੋ ਜਿਹਾ ਮੁਲਕ ਆ, ਹਰ ਇੱਕ ਮੁਲਕ ਦੀ ਆਪਣੀ ਖਾਸੀਅਤ ਆ, ਹਰ ਇੱਕ ਥਾਂ ਤੇ ਫੈਡਰਲਿਜ਼ਮ ਦੇ ਤਾਕਤਾਂ ਦੇ ਵਿਕੇਂਦਰੀਕਰਨ ਦੇ ਠੋਸ ਰੂਪ ਚ ਆਪੋ ਆਪਦੇ ਅਰਥ ਨੇ, ਪਰ ਭਾਰਤ ਦੇ ਵਿੱਚ ਫੈਡਰਲਿਜ਼ਮ ਤੇ ਜਮਹੂਰੀਅਤ ਆ, ਇਹ ਆਪਸ ਦੇ ਵਿੱਚ ਦੋ ਬਹੁਤ ਨੇੜਿਓਂ ਜੁੜੇ ਹੋਏ ਨੇ, ਸਕੀਆਂ ਭੈਣਾਂ ਨੇ। ਜਿਉਂ-ਜਿਉਂ ਤੁਸੀਂ ਫੈਡਰਲਿਜ਼ਮ ਨੂੰ ਖਤਮ ਕਰੋਗੇ ਪ੍ਰਬੰਧਕੀ ਢਾਂਚੇ ਦੇ ਵਿੱਚ, ਹੋਰ ਸਾਰੇ ਕਾਸੇ ਦੇ ਵਿੱਚ, ਤਿਉਂ-ਤਿਉਂ ਜਮਹੂਰੀਅਤ ਖਤਮ ਹੋਣੀ ਹੋਣੀ ਆ। ਇਹਦਾ ਇੱਕ ਇਜ਼ਹਾਰ ਹੋਇਆ ਸੀ 75 ਚ, ਐਮਰਜੈਂਸੀ ਲੱਗੀ, ਐਮਰਜੈਂਸੀ ਹਟਾਈ, ਬਹੁਤ ਕੁਝ ਬਦਲਿਆ। ਪਰ ਇੱਕ ਗੱਲ ਦੇਖੋ ਤੁਸੀਂ ਕਮਾਲ ਦੀ, ਸਰਕਾਰ ਕੋਈ ਵੀ ਬਦਲੀ, ਪਰ ਜਿਹੜੀਆਂ ਰਾਜਾਂ ਤੋਂ ਤਾਕਤਾਂ ਖੋਹੀਆਂ ਨੇ, ਤਾਕਤਾਂ ਦਾ ਕੇਂਦਰੀਕਰਨ ਕੀਤਾ, ਕਿਸੇ ਇੱਕ ਵੀ ਸਰਕਾਰ ਨੇ ਉਹ ਤੋਂ ਭੋਰਾ ਪਾਸਾ ਨਹੀਂ ਵੱਟਿਆ, ਵਾਪਸ ਨਹੀਂ ਦਿੱਤਾ, ਨਵੇਂ ਰੂਪ ਚ ਉਸੇ ਰਾਹ ਤੇ ਅੱਗੇ ਤੁਰੀ। ਇਸੇ ਸਮੇਂ ਦੌਰਾਨ ਫਿਰ ਧਰਮ ਯੁੱਧ ਮੋਰਚਾ, ਧਰਮ ਯੁੱਧ ਮੋਰਚੇ ਬਾਰੇ ਤੁਹਾਨੂੰ ਸਾਰਿਆਂ ਨੂੰ ਇਹ ਪਤਾ, ਬਾਹਲੀ ਗੱਲਾਂ ਦੁਹਰਾਉਣ ਦੀ ਲੋੜ ਨਹੀਂ। ਮੋਰਚਾ ਚੱਲਿਆ, ਉਹ ਸਵਾਲ ਸੀ ਜਿਹੜਾ, ਫਿਰ ਇਹ ਸਵਾਲ ਆ ਗਿਆ ਜੀ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਵੀ ਗੱਲ ਉੱਠੀ ਆ ਤੇ ਧਾਰਮਿਕ ਘੱਟ ਗਿਣਤੀ ਦੀ ਵੀ ਗੱਲ ਉੱਠੀ ਆ, ਇਹਨੂੰ ਨਜਿੱਠਿਆ ਕਿਵੇਂ ਜਾਵੇ, ਇਹਨੂੰ ਹੱਲ ਕਿਵੇਂ ਕੀਤਾ ਜਾਵੇ। ਇਹ ਜੋ ਪਾਲਿਸੀ ਉਹਨਾਂ ਦੀ ਚੱਲ ਰਹੀ ਸੀ, ਉਸੇ ਪਾਲਿਸੀ ਨੂੰ ਅੱਗੇ ਵਧਾਇਆ ਗਿਆ। ਇੰਦਰਾ ਗਾਂਧੀ ਇੱਕ ਰੈਲੀ ਕਰਦੀ ਸੀ ਜੰਮੂ 'ਚ, ਦੂਜੀ ਪਠਾਨਕੋਟ 'ਚ ਜਾ ਕੇ ਮੁਲਕ ਨੂੰ ਦੱਸਦੀ ਸੀ ਮੈਂ ਕਿੱਥੇ ਕਿੱਥੇ ਲੜਾਂ, ਇਧਰੋਂ ਵੀ ਖਤਰਾ, ਇਧਰੋਂ ਵੀ ਖਤਰਾ। ਇੱਕ ਉਹਨੇ ਮਾਹੌਲ ਬਣਾਇਆ ਪੂਰੀ ਤਰ੍ਹਾਂ, ਕਿਉਂਕਿ ਅੱਡ ਅੱਡ ਤਾਕਤਾਂ ਨੇ ਜਿਹੜੀਆਂ ਅੱਡ ਅੱਡ ਖੇਤਰ ਚੋਂ ਆਉਂਦੀਆਂ ਨੇ। ਅਕਾਲੀਆਂ ਨੇ ਰਾਜ ਕੀਤਾ ਸੀ, ਇਹਨਾਂ ਨੇ ਰਾਜਾਂ ਨੂੰ ਵੱਧ ਅਧਿਕਾਰਾਂ ਵਾਲੀ ਗੱਲ ਤੇ ਜ਼ੋਰ ਦਿੱਤਾ, ਧਾਰਮਿਕ ਘੱਟ ਗਿਣਤੀ ਵਾਲੀ ਵੀ ਗੱਲ ਤੇ ਜ਼ੋਰ ਦਿੱਤਾ। ਸੰਤ ਜਰਨੈਲ ਸਿੰਘ ਧਾਰਮਿਕ ਖੇਤਰ ਚੋਂ ਆਇਆ ਸੀ, ਉਹਨੇ ਇਹ ਸਵਾਲ ਉਭਾਰਿਆ ਵੀ ਜਦੋਂ ਅਸੀਂ ਸਿੱਖੀ ਤੋਂ ਟੁੱਟ ਗਏ, ਸਿੱਖ ਫਲਸਫੇ ਤੋਂ ਪਰਾਂ ਹੋ ਗਏ, ਤਾਂ ਸਿਆਸੀ ਲੜਾਈਆਂ ਕਿਵੇਂ ਜਿੱਤੀਆਂ ਜਾਣਗੀਆਂ? ਇਸ ਕਰਕੇ ਧਾਰਮਿਕ ਤੌਰ ਤੇ ਪਰਪੱਕ ਹੋਵੋ। ਤੇ ਜਦੋਂ ਉਹਨਾਂ ਨੇ ਧਾਰਮਿਕ ਤੌਰ ਤੇ ਪਰਪੱਕ ਹੋਣ ਦੀ ਗੱਲ ਉਭਾਰੀ, ਫਿਰ ਨਿਸ਼ਾਨੇ ਤੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਲੀਡਰਸ਼ਿਪ ਤੇ ਹੋਣੀ ਸੀ। ਉਦੋਂ ਕਾਂਗਰਸ ਦਾ, ਹਕੂਮਤ ਦਾ ਉਹਨਾਂ ਪ੍ਰਤੀ ਰਵੱਈਆ ਵੱਖਰਾ ਸੀ। ਸੰਤ ਨੇ ਜੀ, ਧਰਮ ਦਾ ਪ੍ਰਚਾਰ ਕਰਦੇ ਨੇ, ਸਾਨੂੰ ਕੀ ਆ। ਅਕਾਲੀਆਂ ਬਾਰੇ ਸਖਤ ਸੀ ਵੀ ਇਹ ਅਸਲ ਸਰਕਾਰ ਬਣਾਉਣਾ ਚਾਹੁੰਦੇ ਨੇ, ਮੰਗਾਂ ਮੁੰਗਾਂ ਨਾਲ ਇਹਨਾਂ ਦਾ ਕੋਈ ਬੜਾ ਤਲਕ ਹੈ ਨਹੀਂ, ਐਵੇਂ ਲੋਕਾਂ ਨੂੰ ਉਭਾਰਨ ਲਈ ਆਹ ਮੰਗਾਂ ਮੁੰਗਾਂ ਜੀ ਇਹਨਾਂ ਨੇ ਕੀਤੀਆਂ ਨੇ, ਨਾ ਇਹਨਾਂ ਪ੍ਰਤੀ ਸੁਹਿਰਦ ਨੇ, ਨਾ ਇਹ ਕਰਨਾ ਚਾਹੁੰਦੇ ਨੇ, ਪਰ ਇਹ ਆਪਣੀ ਕਹੀ ਦੀ ਤਾਕਤ ਇਕੱਠੀ ਕਰਨਾ ਚਾਹੁੰਦੇ ਆ ਜਿਹਦੇ ਨਾਲ ਆਪਣੀ ਆਰਾਮ ਨਾਲ ਸਰਕਾਰ ਬਣਾ ਸਕਣ।
ਹਾਲਾਤ ਬਦਲੇ, ਸਾਂਝੇ ਹੋ ਗਏ ਸਾਰੇ ਅਕਾਲੀ ਮੋਰਚੇ 'ਚ। ਸੰਤ ਭਿੰਡਰਾਂ ਵਾਲੇ ਨੇ ਇੱਕ ਗੱਲ ਉਭਾਰਤੀ, ਕਿਉਂਕਿ ਪਹਿਲੀ ਵਾਰ ਕਦੇ ਮਰਨ ਵਰਤ ਰੱਖ ਲਿਆ ਜੀ, ਉਹ ਛੱਡਤਾ ਜੀ, ਅਗਨ ਕੁੰਡੋਂ ਸਾਰ ਲਏ ਜੀ, ਫਲਾਨਾ ਜੀ। ਦਰਸ਼ਨ ਸਿੰਘ ਫੇਰੂਮਾਨ ਨੇ ਵੀ ਸ਼ਹਾਦਤ ਦਿੱਤੀ ਇਸ ਗੱਲ ਦੇ ਖਿਲਾਫ ਕਹਿ ਲਓ ਜਾਂ ਇਹ ਗੱਲ ਸਾਬਤ ਕਰਨ ਲਈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅਕਾਲ ਤਖਤ ਨੇ ਵੀ ਸਜ਼ਾਵਾਂ ਦਿੱਤੀਆਂ ਸੰਤ ਫਤਿਹ ਸਿੰਘ ਨੂੰ, ਮਾਸਟਰ ਤਾਰਾ ਸਿੰਘ ਨੂੰ। ਇਕੱਠੇ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਸ ਵਾਰ ਅਨੰਦਪੁਰ ਦੇ ਮਤੇ ਤੋਂ ਘੱਟ ਮੈਂ ਸਮਝੌਤਾ ਨਹੀਂ ਹੋਣ ਦੇਣਾ। ਅਕਾਲੀ ਉਹਨੂੰ ਘੱਟ ਸਮਝੌਤਾ ਕਰਨਾ ਚਾਹੁੰਦੇ ਸੀ, ਕਿਉਂਕਿ ਆਮੇ ਤੌਰ ਤੇ ਕਹਿੰਦੇ ਹੁੰਦੇ ਨੇ ਜੇ ਤੁਸੀਂ ਪਿਸਤੌਲ ਲੈਣਾ ਤਾਂ ਤੋਪ ਦਾ ਲਾਇਸੈਂਸ ਅਪਲਾਈ ਕਰ ਦਿਓ। ਬਹੁਤ ਸਾਰੇ ਪੱਤਰਕਾਰ ਜਾਣਦੇ ਨੇ, ਹਮੀਰ ਸਿੰਘ ਨੇ ਵੀ ਜ਼ਿਕਰ ਕੀਤਾ, 25 ਤਰੀਕ ਨੂੰ ਇੱਕ ਵਾਰ ਸਮਝੌਤਾ ਲਗਭਗ ਹੋ ਗਿਆ ਸੀ। ਟੌਹੜਾ ਸਾਹਿਬ ਨੇ ਵਿਸਥਾਰ ਚ ਦੱਸਿਆ। ਇਹ ਸਵਾਲ ਉਭਾਰਿਆ ਫਿਰ ਸੰਤ ਭਿੰਡਰਾਂ ਵਾਲੇ ਨੂੰ ਇਸ ਲਈ ਮਨਾਉਣ ਦਾ ਜ਼ਿੰਮੇਵਾਰ ਕੌਣ ਲੈਂਦਾ? ਤੁਹਾਡੀਆਂ ਗੱਲਾਂ ਮੰਨ ਲੈਂਦੇ ਆ ਜਿਹੜੇ ਪੰਜ ਮਿਨਿਸਟਰ ਸੀ, ਉਹਦਾ ਕੀ ਕਰੋਗੇ? ਟੌਹੜਾ ਸਾਹਿਬ ਕਹਿੰਦੇ ਵੀ ਉਹਦੀ ਜ਼ਿੰਮੇਵਾਰੀ ਮੇਰੀ ਆ, ਇਹ ਆਨਰ ਕਾਲ ਦਾ ਉਹਨਾਂ ਨੇ ਕਿਹਾ ਹੋਇਆ। ਉਹਦੀ ਫਿਰ ਹੋਇਆ ਸੀ ਮੈਡਮ ਨਹੀਂ ਮਾਨਤੇ, ਬਿਲਕੁਲ ਕਹਿੰਦੇ ਐ ਮੀਟਿੰਗ 'ਚ ਅਸੀਂ ਸਹਿਮਤ ਹੋ ਕੇ ਗਏ ਸੀ ਵੀ ਆ ਚਾਰ ਪੰਜ ਗੱਲਾਂ ਮੰਨੋ, ਆਹ ਕਮਿਸ਼ਨ ਬਣਾਓ, ਅਨੰਦਪੁਰ ਦਾ ਮਤਾ ਉਹਨਾਂ ਨੂੰ ਦਿਓ। ਨਹੀਂ ਮੰਨੇ। ਉਸੇ ਅਨੰਦਪੁਰ ਦੇ ਮਤੇ ਨੂੰ ਉਹਨਾਂ ਨੇ ਖਾਲਿਸਤਾਨ ਕਿਹਾ। ਅਕਾਲੀਆਂ ਨੂੰ ਇਹ ਕਿਹਾ ਵੀ ਇਹਨਾਂ ਦਾ ਮਕਸਦ ਸਰਕਾਰ ਬਣਾਉਣ ਤੱਕ ਆ। ਦਰਬਾਰ ਸਾਹਿਬ ਤੇ ਫੌਜੀ ਹਮਲੇ ਤੋਂ ਬਾਅਦ ਬਹੁਤ ਕੁਝ ਝੰਜੋੜਿਆ ਗਿਆ, ਬਹੁਤ ਕੁਝ ਬਦਲਿਆ ਗਿਆ। ਆਪੋ ਆਪਦੇ ਤਜਰਬੇ ਸਾਰਿਆਂ ਨੇ ਦੱਸੇ ਨੇ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ 40ਵਾਂ ਸਾਲ ਆ, ਅਸੀਂ ਉਹੀ ਕਹਾਣੀਆਂ ਪਾਈ ਜਾਂਦੇ ਆ। 1 ਤਰੀਕ ਨੂੰ ਫਾਇਰਿੰਗ ਹੋਈ ਜੀ, ਟੈਸਟਿੰਗ ਹੋਇਆ ਜੀ, ਮੂਹਰੋਂ ਕੋਈ ਜਵਾਬ ਨਾ ਹੋਇਆ ਜੀ, ਮਹਿੰਗਾ ਸਿੰਘ ਸ਼ਹੀਦ ਹੋ ਗਿਆ, ਇੰਨੇ ਹੋ ਗਏ, 2 ਨੂੰ ਆਏ ਹੋਇਆ ਜੀ, 3 ਨੂੰ ਆਇਆ ਹੋਇਆ ਜੀ, ਫਿਰ ਉਧਰੋਂ ਟੈਂਕ ਆ ਗਏ ਜੀ, ਫਿਰ ਟੈਂਕੀ ਵਾਲਾ ਮੋਰਚਾ ਆਇਆ, ਫਿਰ ਫਲਾਨਾ ਮੋਰਚਾ ਆਇਆ, ਫਿਰ ਉਧਰੋਂ ਫਾਇਰਿੰਗ ਹੋਈ, ਫਿਰ ਕਮਾਂਡੋ ਆਏ, ਫਿਰ ਕਿਵੇਂ ਵਿਛਾ ਕੇ ਉਹ ਸਾਰਾ ਕੁਝ ਕਰਤਾ। ਹਾਲੇ ਤੱਕ ਜਿਵੇਂ ਕਹਿੰਦੇ ਨੇ ਨਾ, ਸਾਡਾ ਬੀਤਿਆ ਵਰਤਮਾਨ ਤੇ ਭਵਿੱਖ ਆਪਸ ਦੇ ਵਿੱਚ ਜੁੜੇ ਹੁੰਦੇ ਨੇ। ਜੇ ਤੁਸੀਂ ਬੀਤੇ ਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੰਡੇਗਾ। ਰਸੂਲ ਹਮਜ਼ਾ ਤੋਪ ਦਾ ਬੜਾ ਪਿਆਰਾ ਵਾਕ ਆ। ਗੋਲੀ ਚਲਾਉਣ ਦਾ ਮਤਲਬ ਆ ਜੇ ਭਵਿੱਖ ਨੂੰ, ਜੇ ਬੀਤੇ ਨੂੰ ਤੁਸੀਂ ਸਹੀ ਸੰਦਰਭ 'ਚ ਨਹੀਂ ਸੋਚੋਗੇ, ਉਹ ਤੋਂ ਸਬਕ ਨਹੀਂ ਸਿੱਖੋਗੇ, ਉਹ ਤੋਂ ਪ੍ਰੇਰਨਾ ਨਹੀਂ ਲਓਗੇ, ਤਾਂ ਤੁਸੀਂ ਮੌਜੂਦਾ ਹਾਲਤ ਦੇ ਵਿੱਚ ਸਹੀ ਪੈਂਤੜਾ ਅਖਤਿਆਰ ਨਹੀਂ ਕਰ ਸਕਦੇ, ਤਾਂ ਤੁਹਾਡਾ ਭਵਿੱਖ ਆ ਜਿਹੜਾ ਉਹ ਵੀ ਸਹੀ ਦਿਸ਼ਾ 'ਚ ਨਹੀਂ ਜਾ ਸਕਦਾ। ਕੀ ਅਸੀਂ ਉਹ ਤੋਂ ਸਬਕ ਸਿੱਖਿਆ? ਇੱਕ ਗੱਲ ਠੀਕ ਆ ਵੀ ਜ਼ਬਰ ਜਿੱਡੀ ਵੱਡੀ ਪੱਧਰ ਤੇ ਕੀਤਾ ਸੀ, ਜਿਵੇਂ ਉਹਨੂੰ ਲੁਕੋਇਆ, ਜਿਵੇਂ ਉਹਦੇ ਬਾਰੇ ਝੂਠ ਪ੍ਰਚਾਰ ਕੀਤਾ, ਉਹਨੂੰ ਉਭਾਰਨਾ ਵੀ ਬਹੁਤ ਜ਼ਰੂਰੀ ਸੀ। ਅਸਲ ਹਕੀਕਤ ਕੀ ਹੋਈ ਆ? ਕੱਲਾ ਸੰਤਾਂ ਨੂੰ ਕੱਢਣ ਦਾ ਰੌਲਾ ਨਹੀਂ ਸੀ, 42 ਹੋਰ ਗੁਰਦੁਆਰਿਆਂ ਨੂੰ ਕਿਉਂ ਘੇਰਿਆ?
ਇੱਥੇ ਇਹ ਸਵਾਲ ਆਉਂਦਾ ਕਿ ਇਹ ਅਨੰਦਪੁਰ ਦੇ ਮਤੇ ਲਈ ਜਿਹੜੀ